ਆ ਵੇਖਿਆ ਹੁਣ ਨਵਾਂ ਕੀਰਤਨ, ਇਹਦਾ ਕੀਰਤਨ ਹੁੰਦਾ ਹੈ? ਕਦੇ ਸੁਣਿਆ ਦਰਬਾਰ ਸਾਹਿਬ ਦੇ ਵਿੱਚ? ਸ਼ਬਦ ਕੀ ਹੈ? ਤੂੰ ਮੇਰਾ ਪਿਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰੀ ਮਾਤਾ ਵਾਹਿਗੁਰੂ ਵਾਹਿਗੁਰੂ, ਤੂੰ ਮੇਰਾ ਬੰਧਪ ਵਾਹਿਗੁਰੂ ਵਾਹਿਗੁਰੂ। ਕੀ ਗੁਰੂ ਅਰਜਨ ਸਾਹਿਬ ਤੋਂ ਗਲਤੀ ਹੋ ਗਈ ਕੋਈ ਕਿ ਉਹ ਵਾਹਿਗੁਰੂ ਲਿਖਣਾ ਭੁੱਲ ਹੀ ਗਏ ਵਿੱਚ? ਇੱਕ ਅੱਗੇ ਤੁਰ ਪੈਂਦਾ, ਪੰਦਰਾਂ ਮਗਰ ਤੁਰ ਪੈਂਦੇ ਨੇ। ਖਾਲਸਾ ਜੀ, ਕੌਣ ਮਾਫ ਕਰੇਗਾ ਤੁਹਾਨੂੰ? ਤੁਸੀਂ ਤੇ ਗੁਰੂ ਰਾਮਦਾਸ ਦੇ ਘਰ ਦੀ ਬੱਧੀ ਮਰਿਆਦਾ ਹੀ ਰੋੜ ਦਿੱਤੀ ਹੈ। ਵਾਹਿਗੁਰੂ ਸਿਮਰਨ ਹੈ। ਬਹਿ ਜਾਓ ਵਾਜੇ ਤਬਲੇ ਲੈ ਕੇ ਘੰਟਾ ਵਾਹਿਗੁਰੂ ਵਾਹਿਗੁਰੂ ਕਰੋ, ਕਿਉਂ ਨਾ ਕਰੋ, ਪਰ ਇਦਾਂ ਨਹੀਂ, ਇਦਾਂ ਨਹੀਂ। ਹੁਣ ਸ਼ਬਦ ਹੈ, ਬਿਸਰ ਗਈ ਸਭ ਤਾਤ ਪਰਾਈ ਵਾਹਿਗੁਰੂ ਵਾਹਿਗੁਰੂ, ਜਬ ਤੇ ਸਾਧ ਸੰਗਤ ਮੋਹਿ ਪਾਈ ਵਾਹਿਗੁਰੂ ਵਾਹਿਗੁਰੂ। ਇਹ ਕੀ ਹੋਇਆ ਬਈ? ਇਹ ਤੇ ਸੁਣਿਆ ਸੀ ਵੀ ਹਰ ਸਾਲ ਨਵਾਂ ਮੋਬਾਈਲ ਆਉਂਦਾ ਤੇ ਰੋਜ਼ ਉਹਦੇ ਚ ਨਵੇਂ ਵਰਜਨ ਆਉਂਦੇ ਨੇ। ਖਾਲਸਾ ਜੀ, ਤਕੜੇ ਹੋ ਜਾਓ। ਇਹ ਚਾਰ ਪੈਸੇ ਕਮਾਉਣ ਵਾਲੇ ਲੋਕਾਂ ਦਾ ਵਿਰੋਧ ਕਰਨਾ ਪਏਗਾ ਤੁਹਾਨੂੰ। ਉਹਨੂੰ ਕਹੋ ਜੇ ਤੈਨੂੰ ਵਾਹਿਗੁਰੂ ਕਹਿਣਾ ਆਉਂਦਾ, ਅੱਧਾ ਘੰਟਾ ਵਾਹਿਗੁਰੂ ਕਹਿ, ਬੋਲੋ, ਅੱਧਾ ਘੰਟਾ ਸਿਮਰਨ ਕਰੋ, ਕੋਈ ਇਤਰਾਜ਼ ਹੈ? ਵਾਹਿਗੁਰੂ ਗੁਰ ਮੰਤਰ ਹੈ, ਪਰ ਗੁਰਬਾਣੀ ਦੇ ਰੂਪ ਨੂੰ ਵਿਗਾੜਨਾ, ਜਿਵੇਂ ਉਹ ਸੰਪਟ ਪਾਠ ਵਾਲੇ ਕਰਦੇ ਨੇ, ਇੱਕ ਪੰਕਤੀ ਪੜ੍ਹ ਲਈ, ਇੱਕ ਬਾਹਰੋਂ ਫੇਰ ਪੜ੍ਹ ਲਈ, ਇੱਕ ਫੇਰ ਪੰਕਤੀ ਪੜ੍ਹ ਲਈ, ਇੱਕ ਬਾਹਰੋਂ ਫੇਰ ਪੜ੍ਹ ਲਈ। ਕੀ ਕਹਿਣਾ ਚਾਹੁੰਦੇ? ਗੁਰੂ ਅਰਜਨ ਸਾਹਿਬ ਜੀ ਤੋਂ ਕੋਈ ਭੁੱਲ ਹੋ ਗਈ? ਭਾਈ ਗੁਰਦਾਸ ਜੀ ਨੂੰ ਬਾਣੀ ਲਿਖਣੀ ਨਹੀਂ ਆਈ?